ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਸਜ਼ਾ ਪੂਰੀ ਕਰ ਚੁੱਕੇ ਸਿੱਖ ਕੈਦੀਆਂ ਦੀ ਰਿਹਾਈ ਦਾ ਮਸਲਾ ਇੱਕ ਵਾਰ ਫਿਰ ਗਰਮਾ ਗਿਆ ਹੈ। surat singh khalsa 124 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਹੋਏ ਨੇ ਤੇ ਅੱਜ ਵੱਖ-ਵੱਖ ਸਿੱਖ ਜਥੇਬੰਦੀਆਂ ਵੀ ਇਸ ਮਸਲੇ ਨੂੰ ਲੈ ਕੇ cm badal ਨੂੰ ਘੇਰਨ ਲਈ ਤਿਆਰ ਸਨ। ਵੱਡੀ ਗਿਣਤੀ 'ਚ ਸਿੱਖ ਸੰਗਤ ਜੁਟੀ, ਜਿਨ੍ਹਾਂ 'ਚ ਸਿੱਖ ਬੀਬੀਆਂ ਵੀ ਸ਼ਾਮਲ ਸਨ। ਪਰ ਮੋਹਾਲੀ ਦੇ ਗੁਰਦੁਆਰਾ ਅੰਬ ਸਾਹਿਬ ਤੋਂ ਜਿਵੇਂ ਹੀ ਇਹਨਾਂ ਨੇ ਸੀਐਮ ਦੀ ਕੋਠੀ ਦਾ gherao ਕਰਨ ਲਈ ਅਗਾਂਹ ਵਧਣਾ ਚਾਹਿਆ ਤਾਂ ਪੁਲਿਸ ਨੇ ਧਾਰਾ 144 ਲਗਾ ਇਹਨਾਂ ਨੂੰ ਹਿਰਾਸਤ 'ਚ ਲੈ ਲਿਆ।
chandigarh ਮੋਹਾਲੀ ਦੇ ਵਿੱਚ ਗੁਰਦੁਆਰਾ ਅੰਬ ਸਾਹਿਬ ਤੋਂ ਅਸੀਂ ਆਪਦਾ ਜੱਥਾ ਰਵਾਨਾ ਕਰਨਾ ਸੀ ਬਾਦਲ ਦੀ ਕੋਠੀ ਦਾ gherao ਕਰਨ ਵਾਸਤੇ, ਸਿੱਖਾਂ ਨੂੰ ਨਿਆਂ ਲੈਣ ਦੀ ਖਾਤਰ। ਪਰ ਸਾਨੂੰ ਇਹ ਜੋ ਪੁਲਿਸ ਦੀਆਂ ਸਮੇਂ ਦੀਆਂ ਸਰਕਾਰਾਂ ਸਾਨੂੰ ਘੇਰ ਕੇ ਸਾਨੂੰ ਡੱਕ ਰਹੀਆਂ ਹੈ, ਸਾਡੇ ਉੱਤੇ ਤਸ਼ੱਦਦ ਕਰ ਰਹੀਆਂ ਹਨ। ਅਸੀਂ ਘੱਟ ਗਿਣਤੀਆਂ ਸਿੱਖ ਕੌਮ ਆਜ਼ਾਦ ਕੌਮ ਹੈ, ਇਹ ਕੋਈ ਕਿਸੇ ਦੀ ਬੱਝੀ ਹੋਈ ਕੌਮ ਨਹੀਂ। ਇਸ ਕਰਕੇ ਅਸੀਂ ਆਜ਼ਾਦੀ ਚਾਹੁੰਦੇ ਹਾਂ ਤੇ ਜਿੰਨੇ ਵੀ ਸਾਡੇ ਸਿੱਖ ਜੇਲ੍ਹਾਂ ਦੇ ਵਿੱਚ ਬੰਦ ਆ, ਅਸੀਂ ਉਹਨਾਂ ਨੂੰ ਰਿਹਾ ਕਰਾਉਣਾ ਚਾਹੁੰਦੇ ਹਾਂ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ।
ਇਲਜ਼ਾਮ ਲਗਾਏ ਗਏ ਕਿ ਸਰਕਾਰ ਇਨਸਾਫ ਦੇਣ ਦੀ ਬਜਾਏ ਧੱਕਾ ਕਰ ਰਹੀ ਹੈ। ਹੁਣ ਇਹਨਾਂ ਸਿੱਖ ਜਥੇਬੰਦੀਆਂ ਦਾ ਅਗਲਾ ਕਦਮ ਕੀ ਹੋਵੇਗਾ, ਇਹ ਤਾਂ ਸਮੇਂ ਦੇ ਨਾਲ ਪਤਾ ਲੱਗੇਗਾ। ਪਰ ਹਾਂ, ਅੱਜ ਦਾ ਇਹ ਕਦਮ ਸਰਕਾਰ ਦੀ ਸਖਤੀ ਕਾਰਨ ਅਸਫਲ ਹੋ ਗਿਆ।